Waheguru Ji ਕਾ ਖਾਲਸਾ, ਵਾਹਿਗੁਰੂ Ji ਕੀ ਫਤਿਹ। ਸਾਧ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ Baba ਜ਼ੋਰਾਵਰ Singh ਤੇ Baba ਫਤਿਹ Singh Ji ਨੂੰ ਜਦੋਂ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਵਜ਼ੀਰ ਖਾਨ ਤੇ ਛੋਟੇ ਸਾਹਿਬਜ਼ਾਦਿਆਂ ਵਿੱਚ ਹੋਈ ਵਾਰਤਾਲਾਪ ਨੂੰ ਮੈਂ ਆਪਣੀ ਕਵਿਤਾ ਰਾਹੀਂ ਆਪ ਦੇ ਸਾਹਮਣੇ ਇੰਜ ਪੇਸ਼ ਕਰਨ ਲੱਗਾ ਹਾਂ। ਫਤਿਹ Singh Ji ਤੇ ਜ਼ੋਰਾਵਰ Singh ਨੂੰ, ਫਤਿਹ Singh Ji ਤੇ ਜ਼ੋਰਾਵਰ Singh ਨੂੰ ਕਹਿਣ ਲੱਗਾ ਵਜੀਦਾ ਪਿਆਰ ਦੇ ਨਾਲ, ਉਹ ਕਹਿਣ ਲੱਗਾ ਵਜੀਦਾ ਪਿਆਰ ਦੇ ਨਾਲ, ਛੱਡੋ ਜਿੱਦ, ਛੱਡੋ ਜਿੱਦ ਤੇ ਹੁਣੀ ਪੜ੍ਹੋ ਕਲਮਾ, ਛੱਡੋ ਜਿੱਦ ਤੇ ਹੁਣੀ ਪੜ੍ਹੋ ਕਲਮਾ, ਦਿਨ ਕੱਟ ਲੋ ਮੌਜ ਬਹਾਰ ਦੇ ਨਾਲ, ਦਿਨ ਕੱਟ ਲੋ ਮੌਜ ਬਹਾਰ ਦੇ ਨਾਲ। ਜੇਕਰ ਨਾ ਕੀਤੀ ਫੇਰ ਵੇਖ ਲੈਣਾ, ਜੇਕਰ ਨਾ ਕੀਤੀ ਫੇਰ ਵੇਖ ਲੈਣਾ, ਸੀਸ ਉੱਡੇਗਾ ਤੇਜ਼ ਤਲਵਾਰ ਦੇ ਨਾਲ, ਉਹ ਸੀਸ ਉੱਡੇਗਾ ਤੇਜ਼ ਤਲਵਾਰ ਦੇ ਨਾਲ, ਨਾਲ ਤੁਸਾਂ ਤੋਂ ਵੀ ਉਦੋਂ ਵੱਧ ਹੋਣੀ, ਨਾਲ ਤੁਸਾਂ ਤੋਂ ਵੀ ਉਦੋਂ ਵੱਧ ਹੋਣੀ, ਜਿਹੜੀ ਹੋਈ ਅਜੀਤ ਜੁਝਾਰ ਦੇ ਨਾਲ, ਜਿਹੜੀ ਹੋਈ ਅਜੀਤ ਜੁਝਾਰ ਦੇ ਨਾਲ। ਮੇਰੇ ਗੁੱਸੇ ਤਾਈਂ ਤੁਸੀਂ ਜਾਣਦੇ ਨਹੀਂ, ਮੇਰੇ ਗੁੱਸੇ ਤਾਈਂ ਤੁਸੀਂ ਜਾਣਦੇ ਨਹੀਂ, ਜੇਕਰ ਨਰਮ ਹੋਵਾਂ ਬਹੁਤ ਹੀ ਨਰਮ ਹਾਂ ਮੈਂ, ਜੇਕਰ ਨਰਮ ਹੋਵਾਂ ਬਹੁਤ ਹੀ ਨਰਮ ਹਾਂ ਮੈਂ। ਆਵੇ ਜੋਸ਼, ਆਵੇ ਜੋਸ਼ ਤਾਂ ਕਾਲ ਵੀ ਠਹਿਰਦਾ ਨਹੀਂ, ਆਵੇ ਜੋਸ਼, ਆਵੇ ਜੋਸ਼ ਤਾਂ ਕਾਲ ਵੀ ਠਹਿਰਦਾ ਨਹੀਂ, ਉਹ ਵੀ ਕੰਬ ਉੱਠੇ ਐਨਾ ਗਰਮ ਹਾਂ ਮੈਂ, ਉਹ ਵੀ ਕੰਬ ਉੱਠੇ ਐਨਾ ਗਰਮ ਹਾਂ ਮੈਂ। ਪੈਂਡਾ ਕਦੀ ਵੀ ਤੁਸਾਂ ਤੋਂ ਮੁੱਕਣਾ ਨਹੀਂ, ਪੈਂਡਾ ਕਦੀ ਵੀ ਤੁਸਾਂ ਤੋਂ ਮੁੱਕਣਾ ਨਹੀਂ, ਕਾਹਨੂੰ ਪੈ ਗਏ ਔਖੇ ਪੰਧ ਅੰਦਰ, ਕਾਹਨੂੰ ਪੈ ਗਏ ਔਖੇ ਪੰਧ ਅੰਦਰ। ਜੇਕਰ ਹੁਣ ਵੀ ਤੁਸਾਂ ਇਨਕਾਰ ਕੀਤਾ, ਜੇਕਰ ਹੁਣ ਵੀ ਤੁਸਾਂ ਇਨਕਾਰ ਕੀਤਾ, ਚੁਣੇ ਜਾਓਗੇ ਦੋਵੇਂ ਹੀ ਕੰਧ ਅੰਦਰ, ਚੁਣੇ ਜਾਓਗੇ ਦੋਵੇਂ ਹੀ ਕੰਧ ਅੰਦਰ। ਅੱਗੋਂ ਸਾਹਿਬਜ਼ਾਦਿਆਂ ਨੇ ਕੀ ਮੂੰਹ ਤੋੜ ਜਵਾਬ ਦਿੱਤਾ, ਸਾਧ ਸੰਗਤ ਜੀ ਜਰਾ ਧਿਆਨ ਨਾਲ ਸੁਣਨਾ। ਅੱਗੋਂ ਗੱਜ ਕੇ ਕਿਹਾ ਸਾਹਿਬਜ਼ਾਦਿਆਂ ਨੇ, ਅੱਗੋਂ ਗੱਜ ਕੇ ਕਿਹਾ ਸਾਹਿਬਜ਼ਾਦਿਆਂ ਨੇ, ਬੇਈਮਾਨਾ, ਓ ਬੇਈਮਾਨਾ ਜ਼ੁਬਾਨ ਨੂੰ ਬੰਦ ਕਰ ਦੇ, ਭੰਨ ਹੱਡੀਆਂ ਤੇ ਪਿੰਜ ਰੂਹ ਵਾਂਗੂ, ਭੰਨ ਹੱਡੀਆਂ ਤੇ ਪਿੰਜ ਰੂਹ ਵਾਂਗੂ, ਕੱਢ ਅੰਦਰਾਂ ਤੋਂ ਤੰਦ ਤੰਦ ਕਰ ਦੇ। ਸਾਨੂੰ ਮੌਤ ਦੇ ਵਿੱਚੋਂ ਆਨੰਦ ਮਿਲਦਾ ਹੈ, ਸਾਨੂੰ ਮੌਤ ਦੇ ਵਿੱਚੋਂ ਆਨੰਦ ਮਿਲਦਾ ਹੈ, ਕਤਲ ਕਰ ਤੇ ਚਿੱਤ ਆਨੰਦ ਕਰ ਦੇ, ਕਤਲ ਕਰ ਤੇ ਚਿੱਤ ਆਨੰਦ।
ਕਰਦੇ, ਸਾਨੂੰ ਵੱਢ ਛੇਤੀ ਛੇਤੀ ਕਰ ਟੋਟੇ, ਸਾਨੂੰ ਵੱਢ ਛੇਤੀ ਛੇਤੀ ਕਰ ਟੋਟੇ, ਅੱਡੋ ਅੱਡ ਸਾਡਾ ਬੰਦ ਬੰਦ ਕਰ ਦੇ, ਅੱਡੋ ਅੱਡ ਸਾਡਾ ਬੰਦ ਬੰਦ ਕਰ ਦੇ। ਤੇਰੇ ਫਾਂਸੀ ਦੇ ਰੱਸੇ ਨੂੰ ਚੁੰਮ ਲਾਂਗੇ, ਤੇਰੇ ਫਾਂਸੀ ਦੇ ਰੱਸੇ ਨੂੰ ਚੁੰਮ ਲਾਂਗੇ, ਝੂਲਾ ਸਮਝ ਕੇ ਉਸ ਨੂੰ ਝੂਲਣਾ ਏ, ਝੂਲਾ ਸਮਝ ਕੇ ਉਸ ਨੂੰ ਝੂਲਣਾ ਏ। ਐ ਪਰ ਦੀਨ ਦਾ ਨਾਂ ਨਾ ਲਈਂ ਮੁੜ ਕੇ, ਐ ਪਰ ਦੀਨ ਦਾ ਨਾਂ ਨਾ ਲਈਂ ਮੁੜ ਕੇ, ਅਸਾਂ ਕਦੀ ਨਾ ਦੀਨ ਕਬੂਲਣਾ ਏ, ਅਸਾਂ ਕਦੀ ਨਾ ਦੀਨ ਕਬੂਲਣਾ ਏ। ਜਿਹੜੀ ਮੌਤ ਦਾ ਡਰ ਵਿਖਾਏ ਸਾਨੂੰ, ਜਿਹੜੀ ਮੌਤ ਦਾ ਡਰ ਵਿਖਾਏ ਸਾਨੂੰ, ਉਹਦੇ ਨਾਲ ਨੇ ਵਣਜ ਵਪਾਰ ਸਾਡੇ, ਉਹਦੇ ਨਾਲ ਨੇ ਵਣਜ ਵਪਾਰ ਸਾਡੇ। ਸਾਡੀ ਮੌਤ ਦੇ ਵਿੱਚ ਹੀ ਜ਼ਿੰਦਗੀ ਏ, ਸਾਡੀ ਮੌਤ ਦੇ ਵਿੱਚ ਹੀ ਜ਼ਿੰਦਗੀ ਏ, ਉਹਦੇ ਨਾਲ ਨੇ ਮੁੱਢ ਤੋਂ ਪਿਆਰ ਸਾਡੇ, ਉਹਦੇ ਨਾਲ ਨੇ ਮੁੱਢ ਤੋਂ ਪਿਆਰ ਸਾਡੇ। ਅਸਾਂ ਮੌਤ ਨੂੰ ਸਮਝਿਆ ਖੇਡ ਪਿਆਰੀ, ਅਸਾਂ ਮੌਤ ਨੂੰ ਸਮਝਿਆ ਖੇਡ ਪਿਆਰੀ, ਮੁੱਢੋਂ ਖੇਡਦੇ ਰਹੇ ਪਰਿਵਾਰ ਸਾਡੇ, ਉਹ ਮੁੱਢੋਂ ਖੇਡਦੇ ਰਹੇ ਪਰਿਵਾਰ ਸਾਡੇ। ਅਜੇ ਕੱਲ੍ਹ ਦੀ ਗੱਲ ਏ, ਅਜੇ ਕੱਲ੍ਹ ਦੀ ਗੱਲ ਏ ਬੰਨ ਸਿਹਰੇ, ਅਜੇ ਕੱਲ੍ਹ ਦੀ ਗੱਲ ਏ ਬੰਨ ਸਿਹਰੇ, ਵਿਆਹੇ ਗਏ ਅਜੀਤ ਜੁਝਾਰ ਸਾਡੇ, ਵਿਆਹੇ ਗਏ ਅਜੀਤ ਜੁਝਾਰ ਸਾਡੇ। ਸਾਥੀ ਮੌਤ ਦੇ ਅਸੀਂ ਤੇ ਬਣੀ ਹੋਈ, ਸਾਥੀ ਮੌਤ ਤੇ ਅਸੀਂ ਤੇ ਬਣੀ ਹੋਈ, ਸਾਥਣ ਮੌਤ ਵੀ ਏ ਅਜੇ ਤਿੱਕ ਸਾਡੀ, ਸਾਥਣ ਮੌਤ ਵੀ ਏ ਅਜੇ ਤਿੱਕ ਸਾਡੀ। ਛੇਤੀ ਕਰ ਤੇ ਕੱਢ ਅਰਮਾਨ ਦਿਲ ਦੇ, ਛੇਤੀ ਕਰ ਤੇ ਕੱਢ ਅਰਮਾਨ ਦਿਲ ਦੇ, ਕਰਦੇ ਹੋਣਗੇ ਵੀਰ ਉਡੀਕ ਸਾਡੀ, ਕਰਦੇ ਹੋਣਗੇ ਵੀਰ ਉਡੀਕ ਸਾਡੀ। ਸਾਨੂੰ ਸੂਝਦਾ ਜ਼ੁਲਮ ਦੀ ਤੱਕੜੀ ਤੇ, ਸਾਨੂੰ ਸੂਝਦਾ ਜ਼ੁਲਮ ਦੀ ਤੱਕੜੀ ਤੇ, ਸਾਡੇ ਸਬਰ ਨੂੰ ਅਜੇ ਤੂੰ ਤੋਲਿਆ ਨਹੀਂ, ਸਾਡੇ ਸਬਰ ਨੂੰ ਅਜੇ ਤੂੰ ਤੋਲਿਆ ਨਹੀਂ। ਪਿਆ ਹੋਇਆ, ਪਿਆ ਹੋਇਆ ਭੁਲੇਖੇ ਵਿੱਚ ਪਾਪੀਆ ਓਏ, ਆ ਪਿਆ ਹੋਇਆ ਭੁਲੇਖੇ ਵਿੱਚ ਪਾਪੀਆ ਓਏ, ਸਾਡੀ ਅਣਖ ਨੂੰ ਅਜੇ ਪੜਚੋਲਿਆ ਨਹੀਂ, ਸਾਡੀ ਅਣਖ ਨੂੰ ਅਜੇ ਪੜਚੋਲਿਆ ਨਹੀਂ। ਸਾਡੇ ਜੁੱਸੇ ਦੇ ਵਿੱਚ ਹੈ ਖੂਨ ਉਹਦਾ, ਸਾਡੇ ਜੁੱਸੇ ਦੇ ਵਿੱਚ ਹੈ ਖੂਨ ਉਹਦਾ, ਪਿਤਾ ਵਾਰ ਕੇ ਵੀ ਜਿਹੜਾ ਡੋਲਿਆ ਹੀ ਨਹੀਂ, ਆ ਪਿਤਾ ਵਾਰ ਕੇ ਵੀ ਜਿਹੜਾ ਡੋਲਿਆ ਹੀ ਨਹੀਂ। ਉਸ ਸ਼ਹਿਨਸ਼ਾਹ ਦੇ ਅਸੀਂ ਪੋਤਰੇ ਹਾਂ, ਉਸ ਸ਼ਹਿਨਸ਼ਾਹ ਦੇ ਅਸੀਂ ਪੋਤਰੇ ਹਾਂ, ਸੀਸ ਦੇ ਕੇ ਵੀ, ਸੀਸ ਦੇ ਕੇ ਵੀ ਸੀ ਜੋ ਬੋਲਿਆ ਹੀ ਨਹੀਂ, ਸੀਸ ਦੇ ਕੇ ਵੀ ਸੀ ਜੋ ਬੋਲਿਆ ਹੀ ਨਹੀਂ। ਸਾਨੂੰ ਅਜੇ ਵੀ ਚਾਨਣਾ ਦਿਸਦਾ ਏ, ਸਾਨੂੰ ਅਜੇ ਵੀ ਚਾਨਣਾ ਦਿਸਦਾ ਏ, ਤੇਰੇ ਪਾਪ ਤੇ ਜ਼ੁਲਮ ਦੇ ਅੰਧ ਅੰਦਰ, ਤੇਰੇ ਪਾਪ ਤੇ ਜ਼ੁਲਮ ਦੇ ਅੰਧ ਅੰਦਰ। ਅਸੀਂ ਭੌਰਾਂ, ਅਸੀਂ ਭੌਰਾਂ ਭੌਰਾਂ ਦੇ ਵਾਂਗਰਾਂ ਹੀ, ਅਸੀਂ ਭੌਰਾਂ ਭੌਰਾਂ ਦੇ ਵਾਂਗਰਾਂ ਹੀ, ਫੁੱਲ ਸਮਝ ਕੇ ਬਵਾਂਗੇ ਕੰਧ ਅੰਦਰ, ਫੁੱਲ ਸਮਝ ਕੇ ਬਵਾਂਗੇ ਕੰਧ ਅੰਦਰ। ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦੇ ਮੂੰਹ ਤੋੜ ਜਵਾਬ ਸੁਣ ਕੇ ਵਜੀਦਾ ਕੰਬ ਉੱਠਾ ਤੇ ਉਸਨੇ ਉਦੋਂ ਹੀ ਫੈਸਲਾ ਲਿਆ। ਸਬਰ ਸਿਦਕ ਪੂਰਾ ਵੇਖ ਬੱਚਿਆਂ ਦਾ, ਸਬਰ ਸਿਦਕ ਪੂਰਾ ਵੇਖ ਬੱਚਿਆਂ ਦਾ, ਜ਼ਾਲਮ ਆ ਗਿਆ ਝੱਟ ਹੰਕਾਰ ਦੇ ਵਿੱਚ, ਜ਼ਾਲਮ ਆ ਗਿਆ ਝੱਟ ਹੰਕਾਰ ਦੇ ਵਿੱਚ। ਚੜਿਆ ਜੋਸ਼, ਚੜਿਆ ਜੋਸ਼ ਤੇ ਹੋਸ਼ ਨਾ ਰਹੀ ਉਹਨੂੰ, ਚੜਿਆ ਜੋਸ਼ ਤੇ ਹੋਸ਼ ਨਾ ਰਹੀ ਉਹਨੂੰ, ਖੌਫ ਛਾ ਗਿਆ ਕੁੱਲ ਦਰਬਾਰ ਦੇ ਵਿੱਚ, ਖੌਫ ਛਾ ਗਿਆ ਕੁੱਲ ਦਰਬਾਰ ਦੇ ਵਿੱਚ। ਹੋਇਆ ਕੋਈ ਜਨੂਨ ਸਵਾਰ ਸਿਰ ਤੇ, ਹੋਇਆ ਕੋਈ ਜਨੂਨ ਸਵਾਰ ਸਿਰ ਤੇ, ਪਾਪ ਨੱਚਿਆ ਉਸ ਮੱਕਾਰ ਦੇ ਵਿੱਚ, ਪਾਪ ਨੱਚਿਆ ਉਸ ਮੱਕਾਰ ਦੇ ਵਿੱਚ। ਦਸ਼ਮ ਪਿਤਾ ਦੇ ਦੋਵੇਂ ਹੀ ਚੰਦ ਸੋਹਣੇ, ਦਸ਼ਮ ਪਿਤਾ ਦੇ ਦੋਵੇਂ ਹੀ ਚੰਦ ਸੋਹਣੇ, ਚੁਣੇ ਉਸਨੇ ਝੱਟ ਦੀਵਾਰ ਦੇ ਵਿੱਚ, ਚੁਣੇ ਉਸਨੇ ਝੱਟ ਦੀਵਾਰ ਦੇ ਵਿੱਚ। ਮਹਿਲ ਸਿੱਖੀ ਦਾ ਅੱਜ ਜੋ ਵੇਖਦੇ ਹੋ, ਮਹਿਲ ਸਿੱਖੀ ਦਾ ਅੱਜ ਜੋ ਵੇਖਦੇ ਹੋ, ਇਹ ਸਦਕਾ ਉਹਨਾਂ ਕੁਰਬਾਨੀਆਂ ਦਾ, ਇਹ ਸਦਕਾ ਉਹਨਾਂ ਕੁਰਬਾਨੀਆਂ ਦਾ। ਛੋਟੀ ਉਮਰ, ਛੋਟੀ ਉਮਰ ਚ ਰੂਹ ਆਜ਼ਾਦ ਕੀਤੀ, ਛੋਟੀ ਉਮਰ, ਛੋਟੀ ਉਮਰ ਚ ਰੂਹ ਆਜ਼ਾਦ ਕੀਤੀ। ਡਿੱਠਾ ਮੋਹਣਾ ਉਹਨਾਂ ਜਵਾਨੀਆਂ ਦਾ, ਡਿੱਠਾ ਮੋਹਣਾ ਉਹਨਾਂ ਜਵਾਨੀਆਂ ਦਾ, ਡਿੱਠਾ ਮੋਹਣਾ ਉਹਨਾਂ ਜਵਾਨੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।